ਮੈਂ ਖਾਸ ਤੌਰ ਤੇ ਬੇਨਤੀ ਕਰਦਾ ਕਿ ਦਸ ਮਿੰਟ ਵਾਸਤੇ ਜੇ ਆਪਾਂ ਬੈਠ ਜਾਈਏ, ਚਾਹ ਦਾ ਪ੍ਰਬੰਧ ਇੱਥੇ ਕਰ ਦਿੰਦੇ ਅਸੀਂ। ਚਾਹ ਦਾ ਪ੍ਰਬੰਧ ਬੈਠ ਜਾਓ, ਕਿਉਂਕਿ ਜੇ ਟਿਕਾ, ਹਾਂ ਨਹੀਂ ਯਾਰ, ਪਤਾ ਜੇ ਟਿਕਾ ਨਾ ਸਵਾਦ ਨਹੀਂ ਆਉਣਾ ਗੱਲ ਕਰਨਾ ਮੈਨੂੰ ਵੀ, ਕਿਉਂਕਿ ਮੈਂ ਦਸ ਮਿੰਟ ਲੈਣੇ, ਕੋਈ ਬੜੀਆਂ ਕੀਮਤੀ ਗੱਲਾਂ ਕੋਸ਼ਿਸ਼ ਕਰਦੀ ਹਾਂ ਮੈਂ। ਦਸ ਮਿੰਟ ਸਮਾਂ ਹੋ ਸਕਦਾ ਸੱਤ ਮਿੰਟ ਹੀ ਲਵਾਂ। ਮੈਂ ਕਹਿੰਦਾ ਵੀ ਜੇ ਸੱਤ ਕੁ ਮਿੰਟ ਤੁਸੀਂ ਬੈਠ ਜਾਓ ਟਿਕਾ ਨਾਲ ਤਾਂ ਮੈਨੂੰ ਵੀ ਸਵਾਦ ਆਊ ਗੱਲ ਕਰਨ ਦਾ, ਨਹੀਂ ਤਾਂ ਮੇਰਾ ਵੀ ਯਾਰ ਮਨ ਨਹੀਂ ਕਰਨਾ, ਕਿਉਂਕਿ ਪੰਜ ਸੱਤ ਮਿੰਟ ਸਮਾਂ ਲੈਣਾ ਆਪਾਂ।
ਨੀਚੇ ਬੈਠ ਕੇ ਪੀ ਲਓ ਚਾਹ, ਕੇ ਗਲਾਸ ਉੱਚੀ ਲੈ ਲਓ।
ਫੋਟੋ ਕਿਆ ਖਿੱਚਣ ਨੂੰ।
ਹਾਂ।
ਹਾਂ।